ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਹੋਵੇ। ਸਾਰੇ ਰਾਜੀ ਖੁਸ਼ੀ ਰਹਿਣ ਆਪਣੀ ਆਪਣੀ ਜ਼ਿੰਦਗੀ ਵਿੱਚ। ਤੇ ਨਵਾਂ ਸਾਲ ਹੈ, ਅੱਜ ਮੀਂਹ ਵੀ ਪੈ ਗਿਆ ਜੀ ਸਾਜਰੇ ਸਾਜਰੇ। ਤੇ ਬੱਚੇ ਲੱਗੇ ਵੇ ਖੇਲਣ, ਆਓ ਦਿਖਾਈਏ ਇਹਨਾਂ ਦੀ ਖੇਡ। ਤੇ ਅਬਿਨੂਰ, ਜਸਰੀਤ ਕੌਰ ਤੇ ਹਰਨੂਰ ਕੌਰ ਤਿੰਨੇ ਖੇਡ ਰਹੀਆਂ ਤੇ ਖੇਲਣ ਲੱਗੇ ਵੇ ਆ। ਆਓ ਫਿਰ ਆਪਾਂ ਬੱਚਿਆਂ ਦੀ ਖੇਡ ਦੇਖਦੇ ਹਾਂ। ਇਹਨਾਂ ਨੇ ਘਰ ਜਿਹਾ ਬਣਾ ਲਿਆ ਉਰੇ। ਆਹ ਦੇਖੋ, ਇੱਦਾਂ ਕਰਿਆ। ਇਹ ਕਹਿੰਦੇ ਸਾਡਾ ਘਰ ਹੈ। ਆਹ ਦੇਖੋ, ਛੋਟੇ ਛੋਟੇ ਹੁੰਦੇ ਅਸੀਂ ਵੀ ਇੱਦਾਂ ਹੀ ਖੇਲਦੇ ਰਹੇ। ਹੁਣ ਦੇਖੋ ਇਹ।
ਅਬੇ ਦੂਜੀ ਤਾਂ ਆਉਂਦੀ ਆ ਸੀ।
अभी क्या करता है ਮੇਰਾ ਪੁੱਤ?
ਪਾਪਾ, ਮੈਂ
ਜੱਸ, क्या करता है?
ਅੱਜ ਖੇਲਣ ਲੱਗੇ ਵੇ ਸੀ ਨਾ ਬਸ।
ਅਭੀ ਇੱਧਰ ਦੇਖੋ ਪਹਿਲਾਂ, ਇੱਧਰ ਦੇਖੋ ਪੁੱਤ।
ਅਸੀਂ ਵੀ ਖੇਲਣ ਲੱਗੇ ਵੇ।
ਇੱਧਰ ਦੇਖੋ। ਨੂਰ, ਖੜੀ ਹੋ ਜਾ ਪੁੱਤ। ਅਭੀ ਇੱਧਰ ਦੇਖੋ ਪੁੱਤ, ਫਰੰਟ। ਅਭੀ ਸਾਹਮਣੇ ਦੇਖੋ। ਚਲੋ, ਇੱਕ ਵਾਰੀ ਹੋਰ, ਇੱਕ ਵਾਰੀ ਹੋਰ। ਇਹ ਚਲੋ, ਹੁਣ ਕਰੋ ਆਪਣੀ ਖੇਲ ਸਟਾਰਟ। ਕਿਆ ਹੋ ਰਿਹਾ ਬਾਈ ਇਹ? ਮੈਨੂੰ ਵੀ ਦੱਸੋ, ਮੈਨੂੰ ਵੀ ਪਤਾ ਲੱਗੇ।
ਅਸੀਂ ਦੀ ਟਾਵਲ ਹੈ, ਅਸੀਂ ਦਾ ਘਰ ਹੈ, ਅਸੀਂ ਦੇ ਖਿਡੌਣੇ ਹੈ।
ਵੈਰੀ ਗੁੱਡ। ਆ ਤੁਹਾਡੇ ਖਿਡੌਣੇ ਐ, ਆ ਤੁਹਾਡਾ ਘਰ ਹੈ।
ਅਸੀਂ ਦਾ ਸੋਨੇ ਵਾਲਾ ਕਮਰਾ ਹੈ।
ਮੈਂ ਵੀ ਕਮਰਾ ਦੇਖ ਹੀ ਲਵਾਂ ਘੁੰਮ ਕੇ ਤੁਹਾਡਾ, ਕਿਹੜਾ ਸੋਨੇ ਵਾਲਾ ਏ। ਪਹਿਲਾਂ ਇੱਕ ਗੱਲ ਤਾਂ ਹੋਰ ਕਰੋ। ਹੈਲੋ, ਓ ਪੁੱਤ, ਪਹਿਲਾਂ ਸਾਰੇ ਜਣੇ ਨਾ ਐਂ ਕਹੋ, ਨਵੇਂ ਸਾਲ ਦੀਆਂ ਸਾਰਿਆਂ ਨੂੰ ਵਧਾਈਆਂ। ਬੋਲੋ।
ਸਾਰਿਆਂ ਨੂੰ ਨਵੇਂ ਦੀਆਂ ਵਧਾਈਆਂ।
ਅਬਿਨੂਰ, ਤੁਸੀਂ ਵੀ ਕਹੋ, ਨਵੇਂ ਸਾਲ ਦੀਆਂ ਸਾਰੇ ਵਧਾਈਆਂ। ਸਵਾਰ ਕੇ ਨਹੀਂ ਕਿਹਾ ਹੋਇਆ ਅਭੀ ਤੇ। ਅਭੀ ਆ ਕੇ ਕਰਨ ਲੱਗਿਆ ਪੁੱਤ ਤੂੰ?
ਨਵੇਂ ਸਾਲ ਦੀਆਂ।
ਨਹੀਂ ਪੁੱਤ, ਟੁੱਟ ਜੂਗਾ, ਟੁੱਟ ਜੂਗਾ।
ਨਵੇਂ ਸਾਲ ਦੀਆਂ ਵਧਾਈਆਂ। ਸਾਰੇ ਨਵੇਂ ਸਾਲ ਦੀਆਂ। ਇੱਧਰ ਦੇਖੋ ਕਮਰਾ।
ਪੁੱਤ, ਦਿਖਾਈਂ ਕਮਰਾ ਆਪਣਾ। ਬੱਲੇ ਬੱਲੇ, ਦੋ ਸਰ੍ਹਾਣੇ ਲਾ ਲਏ, ਥੱਲੇ ਚਟਾਈ ਵਿਛਾ ਕੇ ਕਮਰਾ ਬਣਾ ਲਿਆ ਤੇ ਉੱਪਰ ਛੱਤ ਵੀ ਪਾ ਲਈ ਹੈ।
ਅਸੀਂ ਨਾ ਇੱਕ ਆ ਪੱਖੀ ਝੁੱਲਣੀ ਗਰਮੀ ਕਰਕੇ।
ਗਰਮੀ ਤਾਂ ਪੁੱਤ ਹੈ ਨਹੀਂ, ਹੁਣ ਠੰਡ ਹੈ। ਤੁਸੀਂ ਪੱਖੀ ਚੱਕੀ ਫਿਰਦੇ ਐ। ਹੈਂ? ਹੈਂ ਜੱਸ?
ਆ ਕਮਰੇ ਨੂੰ।
ਅਭੀ ਕਿਆ ਹੋ ਰਿਹਾ ਪੁੱਤ? ਸ਼ੀਸ਼ਾ ਨਾ ਤੋੜ ਦੀਂ। ਇੱਕ ਮਿੰਟ ਦੇਖੇ। ਇੱਕ ਮਿੰਟ ਪੁੱਤ, ਲਿਆ ਕੱਢੀਂ, ਲਿਆ ਮੈਂ ਕੱਢਾਂ। ਇੱਕ ਮਿੰਟ ਕਰ।
ਦਿਖਾਇਆ ਵੀਡੀਓ।
ਇਹ ਪੁੱਤ ਜਾਮ ਹੋ ਗਿਆ ਮੱਲਾ ਦੀ। ਇੱਕ ਮਿੰਟ, ਛੇੜ ਨਾ, ਤੋੜ ਨਾ ਲਈਂ ਇਹਨੂੰ।
ਇੱਧਰ ਦੇਖੋ, ਕਮਰੇ ਨੂੰ ਹਵਾ ਲਗਾਣੇ ਬਸ।
ਇਹਦਾ ਪੁੱਤ ਜਾਮ ਹੀ ਹੋ ਗਿਆ ਤੇਰਾ ਲੱਗਦਾ। ਇੱਕ ਮਿੰਟ ਖੜ ਜਾ, ਛੇੜੀਂ ਨਾ। ਦੇਖਦੇ ਦੇਖਦੇ ਦੇਖ, ਇਹ ਨਿਕਲੂਗਾ ਨਹੀਂ। ਖੜ ਜਾ, ਪਿੱਛੇ ਹੋ ਜਾ, ਪਿੱਛੇ ਹੋ ਜਾ। ਇੱਥੇ ਕੁਛ ਫਸਿਆ ਵਾ ਹੋਣਾ। ਫਸਿਆ ਵਾ ਤਾਂ ਨਹੀਂ ਹੈਗਾ ਕੁਛ? ਨਾ ਜੀ ਨਾ, ਇਹ ਤਾਂ ਚੱਲ ਰਿਹਾ ਨਾ। ਇੱਕ ਮਿੰਟ ਖੜ ਜਾ। ਅੱਛਾ, ਆ ਦੇਖਿਆ ਹੋਇਆ, ਫੋਟੋ ਨਹੀਂ ਫਸੀ ਵੀ ਹੈਗੀ। ਅੱਗੇ ਕਰ, ਪਿੱਛੇ ਕਰ ਇਹਨੂੰ ਫੋਟੋ ਨੂੰ। ਹੁਣ ਦੇਖੀਂ, ਇੱਕ ਮਿੰਟ। ਹੋ ਗਿਆ ਪਿੱਛੇ, ਫੋਟੋ ਫਸੀ ਵੀ ਤੀ। ਮੈਂ ਵੀ ਦੇਖਾਂ, ਮੈਂ ਕਿਤੇ ਜਾਮ ਹੀ ਹੋ ਗਿਆ ਇਹ।
ਪਾਪਾ, ਇਹਨੂੰ ਨਾ ਇੱਧਰ ਨੂੰ ਕਰ ਦੋ ਹੁਣ। ਆਹਾ, ਇਹਨੂੰ।
ਹਾਂ, ਪੁੱਤ ਚੱਲਦਾ ਜੀ।
ਖਿਡੌਣੇ ਰੱਖੇ ਹੋਏ ਆ।
ਇਹ ਖਿਡੌਣੇ ਹੋ ਗਏ ਜੀ ਇਹਨਾਂ ਦੇ।
ਆ ਵੀ ਤਾਂ ਆਏ ਨੇ ਹਵਨ।
ਹੈਂ?
ਹਵਨ। ਆ ਕਮਰਾ।
ਤੂੰ ਤੈਅ ਤਾਂ ਲਾਈ ਨਹੀਂ ਪੁੱਤ, ਜੱਦੀ ਕਹੀ ਜਾਂਦੀ ਮੈਂ ਤੈਅ ਲਾ ਰਹੀ ਹੈ, ਤੈਅ ਲਾ ਰਹੀ ਹੈ।
ਮੈਨੂੰ ਨਹੀਂ ਆ ਰਿਹਾ। ਅਸੀਂ ਆ ਕਮਰੇ ਨੂੰ।
ਹੈਂ? ਬੱਲੇ ਪੁੱਤ, ਤੂੰ ਕਿਹਨੂੰ ਹਵਾ ਚੱਲਣ ਲੱਗਿਆ ਹੋਇਆ ਉਰੇ? ਹੈ ਤਾਂ ਹੈ ਨਹੀਂ ਕੋਈ।
ਪਾਪਾ, ਇਹਨੂੰ ਹਵਾ ਦੇ ਕੇ ਨਾ ਸੁੱਕ ਜਾਣਾ, ਗਿੱਲਾ ਹੈ।
ਹੈਂ?
ਆ ਗਿੱਲਾ ਹੈ ਨਾ, ਇਹਨੇ ਸੁੱਕ ਜਾਣਾ ਚੁੰਨੀ ਨੇ।
ਅੱਛਾ, ਹਾਂ, ਬਾ ਵੀ ਲਵਾ ਦੇ ਦੀਦੀ ਨਾਲ, ਤੈਅ ਲਵਾ ਦੇ, ਤੈਅ ਲਵਾ ਦੇ ਇਹ ਉਹਦੇ ਨਾਲ।
ਆ ਜਦ ਗਿੱਲਾ ਹੁੰਦਾ ਨਾ, ਆ ਜਦ ਗਿੱਲਾ ਹੁੰਦਾ ਨਾ, ਦਾਦਾ ਪੱਕ ਇਹਨੂੰ ਸੁਕਾਉਂਦੇ।
ਅੱਛਾ, ਵੈਰੀ ਗੁੱਡ। ਮੈਨੂੰ ਤਾਂ ਹੁਣ ਪਤਾ ਲੱਗਿਆ ਮੇਰਾ ਪੁੱਤ ਕਿਆ ਕਰਦਾ ਏ। ਜਾਂ ਗਿੱਲਾ ਹੁੰਦਾ ਫਿਰ ਤੁਸੀਂ ਸੁਕਾਉਂਦੇ ਆ ਇਹਨੂੰ ਪੱਖੀ ਨਾਲ। ਵੈਰੀ ਗੁੱਡ, ਠੀਕ ਹੈ।
ਅਸੀਂ ਆ ਵੀ ਟਾਇਲ ਲਾਈ ਹੈ। ਅਸੀਂ ਨੇ ਕਿੰਨਾ ਸੋਹਣਾ ਕਮਰਾ।
ਕਿੰਨਾ ਸੋਹਣਾ ਕਮਰਾ ਬਣ ਗਿਆ, ਕਿੰਨਾ ਸੋਹਣਾ ਕਮਰਾ ਬਣ ਗਿਆ।
ਪਾਪਾ ਜੀ, ਵਿੱਚ ਤੇ ਦਿਖਾ ਦੋ।
ਹੈਂ?
ਮੈਂ ਇਹਨਾਂ ਦਾ ਬੱਚਾ ਹੈ, ਆ ਮੇਰੀ ਮੰਮੀ ਹੈ।
ਆ ਇਸ ਤਰ੍ਹਾਂ ਨਹੀਂ ਬੋਲਿਆ ਕਰਦੇ।
ਆ ਖੇਲਦੇ ਸੀ। ਪਾਪਾ, ਆ ਮੰਮਾ ਹੈ, ਮੈਂ ਪਾਪਾ ਹੈ।
ਆਹ, ਇਹੋ ਜਿਹੀ ਗੱਲਾਂ ਨਹੀਂ ਕਰਿਆ ਕਰਦੇ।
ਪਾਪਾ, ਵਿੱਚ ਤੇ ਦਿਖਾ ਦੋ ਇੱਕ।
ਨਹੀਂ ਨਹੀਂ, ਐ ਨਹੀਂ ਕਿਹਾ ਕਰਦੇ। ਹੋਰ ਸੁਣਾਓ, ਹੋਰ ਦਿਖਾਓ ਖੇਲ ਕਿੱਕਣਾ ਖੇਲਣੀ।
ਪਾਪਾ, ਹੁਣ ਅਸੀਂ, ਮੈਂ ਉਰੇ ਪਊਗੀ, ਹਰਨੂਰ ਉਰੇ ਪਊਗੀ, ਅਵਨੂਰ ਕੱਲਾ ਉਰੇ ਪਊਗਾ। ਇਹਦਾ ਬਿਸਤਰਾ ਹਾਂ ਇਹਦਾ।
ਹੈਂ?
ਇਹ ਅਵਨੂਰ ਦਾ ਕੰਬਲ ਹੈ, ਇਹ ਅਵਨੂਰ ਦਾ ਕੰਬਲ ਹੈ। ਅਬ ਕੰਬਲ ਲੋਟਣਾ ਹੈ, ਅਸੀਂ ਨਾ ਹਾਂ ਲੋਟਣਾ ਹੈ, ਹਰਨੂਰ ਔਰ ਮੈਂ ਅਸੀਂ ਨਾ ਬੜਾ ਕੰਬਲ ਹੈ ਨਾ, ਅਸੀਂ ਦੋ ਜਣੀਆਂ ਹੈ ਨਾ ਫਿਰ।
ਆਹ ਦੇਖੋ ਬੱਚਿਆਂ ਦੀਆਂ ਖੇਲਾਂ, ਬੱਚੇ ਖੇਲ ਰਹੇ ਹੈ, ਇੰਜੋਏ ਕਰ ਰਹੇ ਹੈ। ਨਵਾਂ ਸਾਲ ਅੱਜ, ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਹੋਵੇ, ਸਾਰੇ ਰਾਜੀ ਖੁਸ਼ੀ ਰਹਿਣ। ਤੇ ਸਾਡਾ ਬਲੌਗ
ਗੁਰਦੁਆਰਾ ਦੀਆਂ ਸਾਰੀਆਂ ਦੁਕਾਨਾਂ ਲੱਗਣੀਆਂ।
ਹਾਂ ਪੁੱਤ, ਹਾਂ ਹਾਂ, ਸੰਡੇ ਨੂੰ ਲੱਗੂਗੇ, ਨਾਲੇ ਮੇਲਾ ਏ ਲੋਹੜੀ ਦਾ ਸਾਲਾਨਾ, ਮਾਘੀ ਦਾ ਮੇਲਾ ਭਰਨਾ ਹੈ ਜੀ ਉਰੇ, ਉਹ ਵੀ ਤੁਹਾਨੂੰ ਦਿਖਾਉਂਗੇ।
ਨਗਰ ਕੀਰਤਨ ਹੈ।
ਹਾਂ, ਨਗਰ ਕੀਰਤਨ ਵੀ ਆ ਭਾਈ, ਗੁੜੀਆ ਨੇ ਤੁਹਾਨੂੰ ਦੱਸਤਾ, ਨਗਰ ਕੀਰਤਨ ਵੀ ਆ।
ਨਗਰ ਕੀਰਤਨ ਬਾਰੇ ਵੀ ਤੁਹਾਨੂੰ ਦੱਸੂਗੇ ਕਿੰਨੀ ਤਰੀਕ ਦਾ ਹੈ।
ਹਾਂ, ਅਸੀਂ ਦਾ ਕੋਠਾ।
ਬੈਡਮਿੰਟਨ ਵੀ ਖੇਲਣੇ ਨੂੰ।
Very good.
ਪਾਪਾ, ਅਸੀਂ
ਜਿਹੜਾ ਗੋਲ ਗੋਲ ਘੁੰਮਦਾ, ਬੋਲਦਾ, ਅਸੀਂ ਐਕਟਿੰਗ ਕਰਦਾ।
ਜਦ ਅਸੀਂ
ਅੱਛਾ।
ਪਾਪਾ, ਗੋਲ ਗੋਲ ਘੁੰਮਦਾ, ਨੱਚਦਾ ਨਹੀਂ ਹੈਗਾ।
ਫੇਰ ਹੁਣ ਇਹਦੇ ਸੈੱਲ ਨਿਕਲੇ ਪਏ ਆ।
ਨਹੀਂ ਪਾਪਾ, ਚਾਰਜ ਨਹੀਂ ਹੈ, ਚਾਰਜ ਨਹੀਂ ਹੈਗਾ।
ਅੱਛਾ, ਅੱਛਾ, ਚਾਰਜ ਨਹੀਂ। ਮੰਮਾ ਨੂੰ ਕਹਿ ਦੇ ਕਿੱਥੇ ਤੇ ਹੁੰਦਾ ਚਾਰਜ ਇਹ?
ਇਹ ਇਹਦੀ ਵਾਇਰ ਖੋ ਗਈ।
ਹੈਂ?
ਵਾਇਰ ਖੋ ਗਈ ਇਹਦੀ। ਵਾਇਰ।
ਵਾਇਰ ਖੋ ਗਈ। ਥੱਲੇ ਤੇ ਬੰਦ ਤਾਂ ਨਹੀਂ ਕਰਿਆ?
ਪਾਪਾ ਦੀ।
ਬੋਲਦਾ ਤਾਂ ਹੈ ਨਹੀਂ।
ਹੈਲੋ।
ਪਾਪਾ, ਕੁਛ ਬੋਲੋ। ਹੈਲੋ।
ਨਹੀਂ।
ਪਾਪਾ।
ਮੰਮਾ ਨੂੰ ਕਹੀਂ ਕਿ ਚਾਰਜ ਕਰੂਗੀ ਜੀ, ਤਾਰ ਪਈ ਹੋਊਗੀ ਕਿਤੇ ਨਾ ਕਿਤੇ।
ਪਾਪਾ,
ਉਹ ਆਹ ਦਾ ਕੋਠਾ ਹੈ।
ਹਾਂ, ਹਾਂ, ਤੁਹਾਡਾ ਕੋਠਾ ਹੈ।
ਮੱਛਰ ਤੇ, ਮੱਛਰ ਤੇ।
ਹਾਂ, ਮੱਛਰ ਤੇ ਆ, ਵੈਰੀ ਗੁੱਡ।
ਪਾਪਾ, ਜਦ ਅਸੀਂ ਜਿਹੜੇ ਖਿਡੌਣੇ ਸੀ ਨਾ, ਉਹ ਤੋਂ ਬੋਰ ਹੋ ਚੁੱਕੇ ਅਸੀਂ ਅੱਖ ਨਾਲ ਖੇਲੂਗੇ, ਏਦਾਂ ਖੇਲੂਗੇ ਫਿਰ।
ਜੇ ਅਸੀਂ ਗਿੱਲੀ ਹੋਵੇ, ਅੱਖ ਨਾਲ ਕਰੋ ਖਾਂਦੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਅਸੀਂ ਦਾ ਇੰਨਾ ਸੋਹਣਾ ਕਮਰਾ ਹੈ।
ਆਪਣੇ ਆ ਜਾਓ, ਸੋਈਏ, ਚਲੋ।
ਚਲੋ, ਸੌਂਦੇ।
ਚਲੋ, ਵਿੱਚ। ਚਲੋ, ਚਲੋ, ਚਲੋ।
ਲਓ ਜੀ, ਇਹ ਹੁਣ ਸੌਣ ਲੱਗੇ ਆ। ਅਭਿਨਵ, ਤੂੰ ਕਿੱਥੇ ਪਊਗਾ ਬਾਈ ਠੰਡ 'ਚ?
ਮੇਰੀ ਫੇਵਰਟ ਜਗ੍ਹਾ ਮੈਂ ਪਊਂਗਾ।
ਦੇਖੋ ਜੀ, ਛੋਟੇ ਛੋਟੇ ਜਿਹੇ ਹੁੰਦੇ ਸੀ, ਇੱਦਾਂ ਹੀ ਘਰ ਘੁਰ ਬਣਾਏ ਕਰਦੇ ਤੇ। ਲੈ ਜੀ, ਪੈ ਗਏ ਜੀ ਦੋ ਬੰਦੇ ਤਾਂ, ਦੋ ਬੰਦੇ ਗਏ ਪੈ ਹੁਣ। ਅਭਿਨੂਰ, ਤੂੰ ਕਿੱਥੇ ਪਊਗਾ ਬਾਈ? ਬੱਲੇ, ਉਹ ਵੀ ਬਣ ਗਿਆ, ਉਹ ਬੱਲੇ, ਬੱਲੇ, ਬੱਲੇ। ਉਹ ਘਰ ਟੁੱਟ ਗਿਆ ਓਏ। ਬੱਲੇ, ਘਰ ਗਿਆ, ਘਰ ਦੀ ਛੱਤ ਗਿਰ ਗਈ ਬਾਈ। ਛੱਤ ਗਿਰ ਗਈ। ਅਭਿਨੂਰ, ਛੱਤ ਗਿਰ ਗਈ।
ਓਏ, ਰੁਕੋ, ਰੁਕੋ।
ਹੈਂ? ਅਭਿਨੂਰ, ਗਿਰ ਗਈ ਛੱਤ।
ਅਭਿਨੂਰ ਤੇ ਗਿਰੀ ਹੈ, ਅਭਿਨੂਰ।
ਅਭਿਨੂਰ ਦੇ ਪੈਣ ਲੱਗੇ, ਅਭਿਨੂਰ ਤੇ ਗਿਰ ਗਈ। ਚਲੋ, ਹੁਣ ਬਣ ਗਈ ਸੈਟਿੰਗ ਜੀ ਇਹਨਾਂ ਦੀ।
ਰੱਖਦਾ ਮੈਂ ਕੰਬਲ ਰੱਖਾਂ।
ਹੁਣ ਖੇਲ ਰਹੇ ਹੈ, ਇੰਜੋਏ ਕਰ ਰਹੇ ਹੈ।
ਕੰਬਲ ਰੱਖ ਦੋ, ਬਾਹਰ ਰੱਖੋ।
ਜਿਨ੍ਹਾਂ ਦਾ
ਤੇਰਾ ਕੰਬਲ।
ਪਹਿਲਾ ਦਿਨ ਹੈ ਤੇ ਸਾਲ ਦਾ ਪਹਿਲਾ ਦਿਨ ਲੱਗੇ ਹੋਏ ਪਲੇ ਕਰਨ।
ਦਿਨ ਹੋ ਗਿਆ।
ਦਿਨ ਚੜ੍ਹ ਗਿਆ। ਦਿਨ ਹੋ ਗਿਆ, ਕਹਿੰਦੀ ਰਾਤ ਗਈ, ਖਤਮ ਹੋ ਗਈ, ਸੌ ਲਏ, ਉੱਠ ਖੜੇ ਹੁਣ।
ਚੱਲ ਮੈਂ ਕੋਠੇ ਤੇ ਗਈ।
ਹੁਣ ਕੋਠੇ 'ਤੇ ਚੜ੍ਹ ਗਈ।
ਕੋਠੇ ਪਰ ਆਪਣਾ ਨਾਸ਼ਤਾ ਕਰਨ ਲੱਗੀ ਹੋਈ ਹਾਂ।
ਚੱਲ ਅਸੀਂ ਨਾਸ਼ਤਾ ਕਰ ਲੈਂਦੇ ਉਹਦੇ।
ਚਲੋ, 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 ਨਾਸ਼ਤਾ ਹੋ ਗਿਆ।
ਚਲੋ, ਆਜਾ ਖੇਲੀਏ ਕੁਛ ਟਾਈਮ ਦੇ।
ਅਭਿਨੂਰ ਵੀ ਆਪਣੇ ਲੱਗੇ ਹੋਏ ਜੁਗਾੜਮੈਂਟ ਕਰਨ।
ਚਲੋ ਬੈਠੀਏ।
ਬੱਚੀ।
ਇਹ ਆ ਜਾਓ।
ਵੈਰੀ ਗੁੱਡ। ਸੁੱਕ ਗਿਆ, ਸੁੱਕ ਗਿਆ, ਸੁੱਕ ਗਿਆ, ਸੁੱਕ ਗਿਆ।
ਅੱਜ ਮੈਂ ਸਾਫ਼ ਸਫਾਈ।
ਚਲੋ ਜੀ, ਸਾਡਾ ਹੁਣ ਇੰਨਾ ਹੀ ਬਲੌਗ ਇੱਥੇ ਤੇ ਖਤਮ ਹੁੰਦਾ। ਚਲੋ ਪੁੱਤ, ਬਾਏ ਕਰੋ ਸਾਰਿਆਂ ਨੂੰ। ਬਾਏ। ਕਹਿ ਐਦਾਂ ਕਹੋ, ਕਹਿ ਮਿਲਦੇ ਆ ਨੈਕਸਟ ਬਲੌਗ 'ਚ।
ਅਗਲੇ ਵਲੌਗ
ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। Bye, thank you very much all, thank you.
ਤੁਸੀਂ ਇੱਕ ਗੱਲ ਮਿਲੀ ਹੋਣੀ।
ਬਾਏ।
ਬਾਏ ਪੁੱਤ।
Bye bye.
Bye ਅਭੀ।
ਬਾਏ।